ਚਕਰਾਣੂ ਘਟ ਜਾਂਦੇ ਆ ਬੀਰੀਆ ਸੁੱਕ ਜਾਂਦਾ ਜਾਂ ਕਹ ਲੋ ਕਿ ਬਲੱਡ ਦੀ ਕੁਆਲਿਟੀ ਬੈਡ ਹੋ ਜਾਂਦੀ ਆ ਉਹ ਚੀਜ਼ ਦੇ ਵਿੱਚ ਇਹ ਕੰਮ ਕਰਦਾ ਇਹਨੂੰ ਕਿਹਾ ਗਿਆ ਗੱਬਰੂ ਪਾਊਡਰ ਇੱਕ ਜਸਟ ਪ੍ਰੋਟੀਨ ਦੀ ਤਰ੍ਹਾਂ ਕੰਮ ਕਰਦਾ ਬਾਡੀ ਦੇ ਵਿੱਚ ਕਾਰਬੋਹਾਈਡਰੇਟ ਦੀ ਜਗ੍ਹਾ ਕੰਮ ਕਿਉਂ ਅੱਜਕਲ 20 ਸਾਲ ਦੀ ਉਮਰ ਤੋਂ ਲੈ ਕੇ ਹੀ 50 60 100 ਸਾਲ ਦੀ ਉਮਰ ਤੱਕ ਵੀ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਬਹੁਤ ਲੋੜ ਪੈਂਦੀ ਹੈ ਇੱਕ ਜ਼ਮਾਨਾ ਸੀ ਜਦੋਂ ਸਾਨੂੰ ਇਹਨਾਂ ਚੀਜ਼ਾਂ ਦੀ ਬਹੁਤੀ ਲੋੜ ਨਹੀਂ ਸੀ ਇਹ ਰਾਜੇ ਮਹਾਰਾਜੇ ਲੋਕਾਂ ਦੀ ਚੁਆਇਸ ਹੁੰਦੀ ਸੀ ਅਸੀਂ ਲੋਕ ਨਹੀਂ ਵੀ ਧਿਆਨ ਦਿੰਦੇ ਸੀ ਕਿਉਂਕਿ ਖੁਰਾਕਾਂ ਬਹੁਤ ਅੱਛੀਆਂ ਹੁੰਦੀਆਂ ਸੀ ਇਹਦੇ ਵਿੱਚ ਦੇਖੋ ਤੁਹਾਨੂੰ ਜੇ ਦਿਖਾਵਾਂਗਾ ਤਾਂ ਇਹਦੇ ਚ ਨਾ 골ਡ ਪ੍ਰੋਪਰ ਇਹਨੂੰ ਲੱਗਾ ਹੋਇਆ ਤਾਂ ਇਹ ਪਿਓਰ ਚੀਜ਼ ਆ ਔਰ ਇਹ ਜਦੋਂ ਪੇਸ਼ੈਂਟ ਖਾਂਦੇ ਆ ਨਾ ਉਹ ਇਹ ਕਹਿੰਦੇ ਆ ਵੀ ਗੁਲਸੱਬ ਜਿਹੜਾ ਸਟੈਮਿਨਸ ਤੁਮਨਾ ਖਰਾਬ ਹੋ ਰੱਖਿਆ ਸੀ ਨਾ ਉਹ ਸਾਰਾ ਠੀਕ ਹੋ ਗਿਆ ਸਾਡੇ ਉਹਨਾਂ ਭਰਾਵਾਂ ਲਈ ਜਿਹੜੇ ਥੱਕੇ ਰਹਿੰਦੇ ਆ ਤਕਾਬੜ ਰਹਿੰਦੀ ਆ 슈ਗਰ ਦੀ ਬਿਮਾਰੀ ਕਰਕੇ ਕਮਜ਼ੋਰੀ ਆਉਂਦੀ ਆ ਜਾ ਹੋਰ ਕਈ ਕਾਰਨਾ ਕਰਕੇ ਵੀ ਵੀਕਨੈਸ ਆਉਂਦੀ ਆ ਜਾਂ ਜਦੋਂ 50 ਸਾਲ ਦੀ ਉਮਰ ਹੋ ਜਾਂਦੀ ਹੈ 40 ਸਾਲ ਦੀ ਉਮਰ ਹੋ ਜਾਂਦੀ ਹੈ ਉਸ ਤੋਂ ਬਾਅਦ ਬਾਡੀ ਦੇ ਵਿੱਚ ਹਲਕੀ ਹਲਕੀ ਵੀਕਨੈਸ ਆਉਂਦੀ ਹੈ ਉਹਦੇ ਵਾਸਤੇ ਜਿਹੜਾ ਗੱਭਰੂ ਪਾਊਡਰ ਹੈ ਇਹਨੂੰ ਇੱਕ ਚਮਚਾ ਰੋਜ਼ ਸਵੇਰੇ ਸ਼ਾਮ ਖਾਣ ਦੇ ਨਾਲ ਬਾਡੀ ਦੇ ਵਿੱਚ ਵੀਰਜ ਔਰ ਬਲੱਡ ਦੀ ਕੁਆਲਿਟੀ ਬਹੁਤ ਵਧੀਆ ਹੋ ਜਾਂਦੀ ਆ ਅਸੀਂ ਆਪਣੀ ਇਹਨਾਂ ਵੀਡੀਓਜ਼ ਵਿੱਚ ਅਕਸਰ ਫੀਮੇਲਸ ਮਹਿਲਾਵਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਉੱਪਰ ਗੱਲ ਕਰਦੇ ਆ ਚਾਹੇ ਕਿ ਉਹ ਪ੍ਰੋਬਲਮ ਲਿਕੋਰੀਆ ਦੀ ਸੀ ਚਾਹੇ ਕਿ ਪ੍ਰੋਬਲਮ ਪੀਸੀਓਡੀ ਦੀ उस पर आप गल की किमें फीमेल्स इस उपर ध्यान नहीं दि नाल नाल गल करना बहुत जरूरी है मेल्स की प्रॉब्लम उपर भी क्योंकि आ, पहला मैं काफ़ी इनफर्टिलिटी स्पैशलिस्ट डॉक्टर इंटरव्यूज भी की जिस तुँ तो पता चलिया एक मैरिड कपल अपना बच्चा चाहता है लेकिन आ, अपने बच्चे की प्राप्ति नहीं हो पा रही है वो जोड़ा जोड़ा है निसंतान जोड़ा है बे औलाद जोड़ा है दिक्कत असं अक्सर सोच लें कि शायद फीमेल में ही है पर कि ਕਿਤੇ ਮੇਲਜ਼ੇ ਸ਼ੁਕਰਾਨੂ ਸਹੀ ਢੰਗ ਨਾਲ ਨਹੀਂ ਬਣ ਰਹੇ ਹੁੰਦੇ ਜਾਂ ਨਿਲ ਹੋ ਚੁਕੇ ਹੁੰਦੇ ਨੇ ਜਾਂ ਉਸ ਲੈਵਲ ਦੇ ਨਹੀਂ ਹੁੰਦੇ ਕਿ ਜਿਸ ਦੇ ਨਾਲ ਕਨਸੀਵ ਹੋ ਸਕੇ ਸੋ ਕਈ ਤਰ੍ਹਾਂ ਦੀ ਦਿੱਕਤ ਹੁੰਦੀਆਂ ਨੇ ਸੋ ਅੱਜ ਅਸੀਂ ਗੱਲ ਕਰਾਂਗੇ ਕਿ ਆਯੁਰਵੇਦ ਵਿੱਚ ਇੱਕ ਅਜੀਹਾ ਨੁਸਖਾ ਵੀ ਹੈ ਜੋ ਕਿ ਵੈਦਵਾਨ ਆਯੁਰਵੇਦ ਵੱਲੋਂ ਬਣਾਇਆ ਗਿਆ ਹੈ ਜੋ ਮੇਲਜ਼ ਦੀਆਂ ਇਸ ਤਰ੍ਹਾਂ ਦੀ ਕਈ ਪ੍ਰੋਬਲਮਜ਼ ਉੱਪਰ ਕੰਮ ਕਰਦਾ ਹੈ ਤੁਹਾਡੇ ਸ਼ੁਕਰਾਨੂ ਅੱਛੇ ਹੋ ਸਕਦੇ ਨੇ ਜਿਸ ਦੇ ਨਾਲ ਤੁਹਾਨੂੰ ਇੱਕ ਤਾਂ ਤੁਸੀਂ ਸਟਰੋਂਗ ਫੀਲ ਕਰਦੇ ਹੋ ਦੂਸਰਾ ਜੋ ਹੈ ਤੁਹਾਡੀ ਮੈਰਿਟ ਲਾਈਫ ਵਧੀਆ ਰਹਿੰਦੀ ਹੈ ਔਰ ਅਗਰ ਤੁਸੀਂ ਫੈਮਿਲੀ ਪਲੈਨਿੰਗ ਬਾਰੇ ਵੀ ਸੋਚ ਰਹੇ ਹੋ ਤਾਂ ਅੱਗੇ ਚੱਲ ਕੇ ਤੁਹਾਨੂੰ ਕੋਈ ਦਿੱਕਤ ਨਹੀਂ ਹੋਏਗੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਮੈਂ ਹਾਂ ਹਰਜੋਤ कौर ਤੇ ਇਸ ਖਾਸ ਹੈਲਥ ਅਵੇਰਨੈਸ ਪ੍ਰੋਗਰਾਮ ਹੈਲਥ ਐਡਵਾਈਸ ਵਿਦ ਹਰਜੋਤ ਕੌਰ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਇਹ ਖਾਸ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਵੈਦਵਾ ਨਾਇਰਵੈਦ ਦੇ ਐਮ ਡੀ ਮਿਸਟਰ ਸੁਭਾਸ਼ ਕੋਇਲ ਜੀ। ਸਵਾਗਤ ਹੈ ਸਰ ਤੁਹਾਡਾ। ਸਵਾਗਤ ਹੈ ਸਾਡੇ ਸਾਰੇ ਦਰਸ਼ਕਾਂ ਦਾ ਤੇ ਸ਼ੁਰੂ ਕਰਦੇ ਆਂ ਅੱਜ ਦੀ ਇਹ ਖਾਸ ਜਾਣਕਾਰੀ। ਸਤਿ ਸ੍ਰੀ ਅਕਾਲ ਜੀ। ਨਮਸਕਾਰ। ਉਮੀਦ ਹੈ ਸਾਰੇ ਬਹੁਤ ਵਧੀਆ ਤੰਦਰੁਸਤ ਹੋਵੋਗੇ ਜੀ ਪ੍ਰਮਾਤਮਾ ਕਰੇ ਸਦਾ ਚੜ੍ਹਦੀ ਕਲਾ ਚਲੋ ਤੁਹਾਡੇ ਬੱਚੇ ਤੁਹਾਡੀ ਫੈਮਿਲੀ ਸਦਾ ਤੰਦਰੁਸਤ ਰਹੇ ਨਸ਼ਿਆਂ ਤੋਂ ਦੂਰ ਰਹੇ ਅੱਜ ਗੱਲ ਕਰਨੀ ਆ ਆਪਣੇ ਬਹੁਤ ਸਾਰਾ ਗੁੱਡ ਵਿਸ਼ਾ ਹੈਗਾ ਜਿਵੇਂ ਸ਼ਿਲਾਜੀਤ ਹੈਗੀ ਆ ਜਾਂ ਗੱਬਰੂ ਪਾਊਡਰ ਹੈਗਾ ਜਾਂ ਐਕਸ ਪਲੱਸ 골ਡ ਕੈਪਸੂਲ ਹੈਗਾ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਸਾਡੇ ਮੇਲ ਦੇ ਭਰਾ ਨੇ ਸਾਡੇ ਉਹਨਾਂ ਨੂੰ ਬਹੁਤ ਲੋੜ ਹੈ ਕਿਉਂ ਅੱਜਕਲ 20 ਸਾਲ ਦੀ ਉਮਰ ਤੋਂ ਲੈ ਕੇ ਹੀ 50 60 100 ਸਾਲ ਦੀ ਉਮਰ ਤੱਕ ਵੀ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਬਹੁਤ ਲੋੜ ਪੈਂਦੀ ਹੈ ਇੱਕ ਜ਼ਮਾਨਾ ਸੀ ਜਦੋਂ ਸਾਨੂੰ ਇਹਨਾਂ ਚੀਜ਼ਾਂ ਦੀ ਬਹੁਤੀ ਲੋੜ ਨਹੀਂ ਸੀ ਇਹ ਰਾਜੇ ਮਹਾਰਾਜੇ ਲੋਕਾਂ ਦੀ ਚੋਆਇਸ ਹੁੰਦੀ ਸੀ ਅਸੀਂ ਲੋਕ ਨਹੀਂ ਵੀ ਧਿਆਨ ਦਿੰਦੇ ਸੀ ਕਿਉਂਕਿ ਖੁਰਾਕਾਂ ਬਹੁਤ ਅੱਛੀਆਂ ਹੁੰਦੀਆਂ ਸੀ ਹੁਣ ਕੀ ਆ ਕਿ ਹੁਣ ਜਿਹੜਾ ਗੱਭਰੂ ਪਾਊਡਰ ਅਸੀਂ ਬਣਾਇਆ ਇਹ ਇੱਕ ਜਸਟ ਪ੍ਰੋਟੀਨ ਦੀ ਤਰ੍ਹਾਂ ਕੰਮ ਕਰਦਾ ਬਾਡੀ ਦੇ ਵਿੱਚ ਕਾਰਬੋਹਾਈਡਰੇਟ ਦੀ ਜਗ੍ਹਾ ਕੰਮ ਇਹ ਮਤਲਬ ਕਿ ਨਾ ਬਾਡੀ ਨੂੰ ਇੱਕ ਤਾਕਤ ਜਿਵੇਂ ਸਾਡੇ ਅ ਸ਼ਕਰਾਨੂ ਘਟ ਜਾਂਦੇ ਆ ਬੀਰੀਆ ਸੁੱਕ ਜਾਂਦਾ ਜਾਂ ਕਹ ਲਓ ਕਿ ਬਲੱਡ ਦੀ ਕੁਆਲਿਟੀ ਬੈਡ ਹੋ ਜਾਂਦੀ ਆ ਉਹ ਚੀਜ਼ ਦੇ ਵਿੱਚ ਇਹ ਕੰਮ ਕਰਦਾ ਇਹਨੂੰ ਕਿਹਾ ਗਿਆ ਗੱਬਰੂ ਪਾਊਡਰ ਇਹਦੇ ਵਿੱਚ ਦੇਖੋ ਤੁਹਾਨੂੰ ਜੇ ਦਿਖਾਵਾਂਗਾ ਤਾਂ ਇਹਦੇ ਚ ਨਾ 골ਡ ਪ੍ਰੋਪਰ ਇਹਨੂੰ ਲੱਗਾ ਹੋਇਆ ਤਾਂ ਇਹ ਪਿਓਰ ਚੀਜ਼ ਆ ਔਰ ਇਹ ਜਦੋਂ ਪੇਸ਼ੈਂਟ ਖਾਂਦੇ ਆ ਨਾ ਉਹ ਇਹ ਕਹਿੰਦੇ ਆ ਵੀ ਗੁਲਸੱਬ ਜਿਹੜਾ ਸਟੈਮਿਨਸ ਤੁਮਨਾ ਖਰਾਬ ਹੋ ਰੱਖਿਆ ਸੀ ਨਾ ਉਹ ਸਾਰਾ ਠੀਕ ਹੋ ਗਿਆ ਇਹ ਹੈਗਾ ਗੱਬਰੂ ਪਾਊਡਰ ਸਾਡੇ ਉਹਨਾਂ ਭਰਾਵਾਂ ਲਈ ਜਿਹੜੇ ਥੱਕੇ ਰਹਿੰਦੇ ਆ ਤਗਾਵਤ ਰਹਿੰਦੀ ਆ 슈ਗਰ ਦੀ ਬਿਮਾਰੀ ਕਰਕੇ ਕਮਜ਼ੋਰੀ ਆਉਂਦੀ ਆ ਜਾਂ ਹੋਰ ਕਈ ਕਾਰਨਾ ਕਰਕੇ ਵੀ ਵੀਕਨੈਸ ਆਉਂਦੀ ਆ ਜਾਂ ਜਦੋਂ 50 ਸਾਲ ਦੀ ਉਮਰ ਹੋ ਜਾਂਦੀ ਆ 40 ਸਾਲ ਦੀ ਉਮਰ ਹੋ ਜਾਂਦੀ ਆ ਉਸ ਤੋਂ ਬਾਅਦ ਬਾਡੀ ਦੇ ਵਿੱਚ ਹਲਕੀ ਹਲਕੀ ਵੀਕਨੈਸ ਆਉਂਦੀ ਆ ਉਹਦੇ ਵਾਸਤੇ ਜਿਹੜਾ ਗੱਭਰੂ ਪਾਊਡਰ ਹੈ ਇਹਨੂੰ ਇੱਕ ਚਮਚਾ ਰੋਜ਼ ਸਵੇਰੇ ਸ਼ਾਮ ਖਾਣ ਦੇ ਨਾਲ ਬਾਡੀ ਦੇ ਵਿੱਚ ਵੀਰਜ ਔਰ ਬਲੱਡ ਦੀ ਕੁਆਲਿਟੀ ਬਹੁਤ ਵਧੀਆ ਹੋ ਜਾਂਦੀ ਆ ਤੇ ਦੂਸਰਾ ਅਸੀਂ ਇਹਦੇ ਨਾਲ ਦਿੱਤਾ ਸ਼ਿਲਾਜੀਤ ਹੁਣ ਸ਼ਿਲਾਜੀਤ ਦੇ ਵਿੱਚ ਇੱਕ ਤਾਂ ਇਹ ਕੈਪਸੂਲ ਆ ਸੂਰਜਾ ਤਾਪੀ ਸ਼ਿਲਾਜੀਤ ਕੈਪਸੂਲ ਹੈ ਇਹ ਜਿਹੜਾ ਕੈਪਸੂਲ ਹੈ ਇਹ ਇੱਕ ਸੁਬਾ ਸ਼ਾਮ ਲੈਣਾ ਤਾਂ ਵੀ 19 એનર્ਜੀ ਚੋਂ ਨਹੀਂ ਮਿਲਦੀ ਸੀ ਜਿੰਨੀ એનર્ਜੀ ਸੂਰਜਾ ਤਾਪੀ ਸ਼ਿਲਾਜੀਤ ਚੋਂ ਮਿਲ ਰਹੀ ਹੈ ਹੁਣ ਜਿਹੜਾ ਅਸੀਂ ਇਹ 골ਡ ਆਇਰਨ ਸਿਰਪ ਬਣਾਇਆ ਇਹਦੇ ਚ ਕੀ ਕੀਤਾ ਅਸ਼ਵਗੰਧ ਸਤਾਵਰ ਸਫੈਦ ਮੁਸਲੀ ਤੇ ਲੋਹਾ ਭਸਮ ਇਹ ਚੀਜ਼ਾਂ ਦਾ ਐਕਸਟ੍ਰੈਕਟ ਪਾਇਆ ਨਾਲ ਇਹਦੇ 14 ਜੜੀ ਬੂਟੀਆਂ ਹੋਰ ਪਾਈਆਂ ਤੇ ਫਿਰ ਇਹ ਚ ਪਈ ਸ਼ਿਲਾਜੀਤ ਪ्योर ਸੂਰਜ ਦਾ ਪਿਛਲਾ ਜੀ ਤੇ ਅਰ ਫਿਰ ਇਹਨੂੰ ਚਾਕਲੇਟ ਫਲੇਵਰ ਦਿੱਤਾ ਤਾਂ ਕਿ ਇਹਨੂੰ ਖਾਣ ਦਾ ਵੀ ਆਨੰਦ ਆਵੇ ਇਹ ਇਹ 100 ਗ੍ਰਾਮ ਦਾ ਪੀਸ ਹੈ ਬਹੁਤ ਵਧੀਆ ਇਹ ਮਾਤਾ ਭੈਣਾਂ ਵੀ ਖਾਂਦੀਆਂ ਨੇ ਇਹ ਸਾਡੇ ਭਰਾ ਵੀ ਖਾਂਦੇ ਆ ਮਤਲਬ ਜਦੋਂ ਕੋਈ ਲੇਡੀ ਕਹਿੰਦੀ ਆ ਨਾ ਵੀਰੇ ਪ੍ਰੈਗਨੈਂਸੀ ਤੋਂ ਬਾਅਦ ਅਗਰ ਕੋਈ ਚੰਗੀ ਚੀਜ਼ ਖਾਈਏ ਅਸੀਂ ਜਿਹਦਾ ਫਾਇਦਾ ਸਾਨੂੰ ਰਵੇ ਤਾਂ ਅਸੀਂ ਕਹਿੰਦੇ ਹੁੰਨੇ ਸਾਰੀਆਂ ਚੀਜ਼ਾਂ ਤੁਹਾਡੇ ਲਈ ਫਾਇਦੇਮੰਦ ਨੇ ਆਪਣੇ ਵੈਦ ਜੀ ਦੀ ਸਲਾਹ ਦੇ ਨਾਲ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਉਹ ਜਿਹੜੇ ਪੇਸ਼ੈਂਟ ਆ ਉਹ ਜਦੋਂ ਇਹਨਾਂ ਚੀਜ਼ਾਂ ਨੂੰ ਖਾਂਦੇ ਆ ਤਾਂ ਕਮਾਲ ਦੇ ਰਿਜ਼ਲਟ ਆਉਂਦੇ ਆ ਸੂਰਜਾ ਤਾਪੀ ਸ਼ਲਾਜੀਤ ਤੇ ਇਹਦੇ ਨਾਲ ਜਿਹੜਾ ਕਹਿ ਲੋ ਕਿ ਗੱਬਰੂ ਪਾਊਡਰ ਗੱਬਰੂ ਪਾਊਡਰ ਇੱਕ ਆਪਣੇ ਆਪ ਚ ਮਿਸਾਲ ਹੈ ਜੀ ਇਹ ਚ ਉਹ ਚੀਜ਼ਾਂ ਨੇ ਕੇਸਰ ਕਸਤੂਰੀ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਮਤਲਬ ਕਿ ਗਵਰਨਮੈਂਟ ਤੋਂ ਅਪਰੂਵਡ ਨੇ ਜੀ ਐਮ ਪੀ ਸਰਟੀਫਾਈਡ ਆ ਔਰ ਸਾਨੂੰ ਬਹੁਤ ਫਾਇਦਾ ਕਰਦੀਆਂ ਨੇ ਜਿਹੜੇ ਲੋਕ ਭਟਕਦੇ ਨੇ ਕਿ ਹਰ ਵਕਤ ਜੀ ਸਟੈਮਨਾ ਨਹੀਂ ਹੈਗਾ ਵੀਕਨੈਸ ਆਉਂਦੀ ਰਹਿੰਦੀ ਆ ਸ਼ੂਗਰ ਕਰਕੇ ਬਿਲਕੁਲ ਹੀ ਰੋਮਾਂਸ ਜਿਹੜਾ ਲਾਈਫ ਚੋਂ ਖਤਮ ਹੋ ਗਿਆ ਉਹਨਾਂ ਲੋਕਾਂ ਵਾਸਤੇ ਇਹ ਗੱਭਰੂ ਡਾਈਟ ਔਰ ਨਾਲ ਹੀ ਸ਼ਿਲਾਜੀਤ ਜਿਹੜਾ ਹੈਗਾ ਲੋਹਾ ਆਇਰਨ سیرਪ ਜੀ ਨੂੰ ਅਸੀਂ ਕਹਿੰਦੇ ਆ ਉਹ ਵਾਲਾ ਬਹੁਤ ਗੱਜਬਾ ਰਿਜ਼ਲਟ ਕਰਦਾ ਸਤਿ ਸ੍ਰੀ ਅਕਾਲ ਜੀ ਬਾਕੀ ਜੇ ਤੁਹਾਨੂੰ ਚਾਹੀਦਾ ਪ੍ਰੋਡਕਟ ਨਾ ਇਹਦੇ ਬਾਰੇ ਹੋਰ ਜ਼ਿਆਦਾ ਆਪਾਂ ਜਾਣਕਾਰੀ ਲੈਣੀ ਆ ਤਾਂ ਇਹ ਜਿਹੜਾ ਸਕਰੀਨ ਦੇ ਉੱਤੇ ਸਕੈਨਰ ਲੱਗਿਆ ਹੋਇਆ ਉਹ ਵੀ ਤੁਸੀਂ ਸਰਚ ਕਰ ਸਕਦੇ ਹੋ ਜਾਂ ਫਿਰ ਸਾਡੀ ਜਿਹੜੀ ਸਾਈਟ ਆ www. waedwan.com ਤੇ ਜਾ ਕੇ ਤੁਸੀਂ ਇਸ ਪ੍ਰੋਡਕਟ ਨੂੰ ਬਾਏ ਕਰ ਸਕਦੇ ਹੋ ਇਹਦੇ ਬਾਰੇ ਪੂਰੀ ਜਾਣਕਾਰੀ ਲੈ ਸਕਦੇ ਹੋ ਵੈਦ ਜੀ ਨਾਲ ਸਲਾਹ ਕਰਨੀ ਹੈ ਮੇਰੇ ਨਾਲ ਗੱਲ ਕਰਨੀ ਹੈ ਉੱਥੇ ਆਪਣੀ ਫੀਸ ਪੇ ਕਰਕੇ ਤੁਸੀਂ ਟਾਈਮ ਸੈੱਟ ਕਰ ਸਕਦੇ ਹੋ ਗੱਲਬਾਤ ਕਰਕੇ ਤੁਸੀਂ ਘਰੇ ਬੈਠੇ ਨੂੰ ਮੰਗਾ ਸਕਦੇ ਹੋ ਜਾ ਕੇ ਮਿਲ ਵੀ ਸਕਦੇ ਸੋ ਮਾਰਕੀਟ ਦੇ ਵਿੱਚ ਕਈ ਤਰ੍ਹਾਂ ਦੇ ਕੈਮੀਕਲ ਬੇਸਡ ਪ੍ਰੋਡਕਟ ਆ ਰਹੇ ਹੁੰਦੇ ਨੇ ਕਈ ਵਾਰੀ ਉਹ ਜੋ ਯੂਜ਼ ਕੀਤੇ ਜਾਂਦੇ ਨੇ ਉਸ ਦਾ ਫਾਇਦਾ ਹੋਣ ਦੀ ਜਗ੍ਹਾ ਉਸੇ ਕਈ ਤਰ੍ਹਾਂ ਦੇ ਸਾਈਡ ਇਫੈਕਟਸ ਹੋ ਜਾਂਦੇ ਨੇ ਭਾਜ ਜਦ ਆਪ ਆਯੁਰਵੈਦ ਦੀ ਗੱਲ ਕਰਦੇ ਆ ਇੱਕ ਕੁਦਰਤ ਵੱਲੋਂ ਦਿੱਤੀਆਂ ਜੜੀ ਬੂਟੀਆਂ ਦੇ ਨਾਲ ਨੁਸਖੇ ਤਿਆਰ ਹੁੰਦੇ ਨੇ ਸੋ ਜ਼ਰੂਰ ਤੁਸੀਂ ਕੰਸਲਟ ਕਰ ਸਕਦੇ ਹੋ ਵਿਦਵਾਨ ਆਯੁਰਵੈਦ ਦੇ ਨਾਲ ਜਿਹੜੇ ਨੰਬਰ ਦਿੱਤੇ ਗਏ ਨੇ ਇਹਨਾਂ ਉੱਪਰ ਕਾਲ ਕਰਕੇ ਵੀ ਤੁਸੀਂ ਇਹਨਾਂ ਪ੍ਰੋਡਕਟਸ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਅਗਰ ਕੋਈ ਵੀ ਇਹਨਾਂ ਵਿੱਚੋਂ ਚੀਜ਼ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਸਿੱਧਾ www.vidwan.com ਵੈੱਬਸਾਈਟ ਤੇ ਜਾਓ ਤੇ ਉੱਥੇ ਤੋਂ ਤੇ オンライン ਵੀ ਪਰਚੇਸ ਕਰ ਸਕਦੇ ਹੋ ਆਪਣੇ ਸੁਝਾਅ ਆਪਣੇ ਸਵਾਲ ਤੁਸੀਂ ਕਮੈਂਟ ਸੈਕਸ਼ਨ ਵਿੱਚ ਵੀ ਮੇਰੇ ਨਾਲ ਸਾਂਝਾ ਕਰ ਸਕਦੇ ਹੋ ਤਾਂ ਕਿ ਅਸੀਂ ਅੱਗੇ ਹੋਰ ਉਹਨਾਂ ਟੌਪਿਕਸ ਉੱਪਰ ਵੀ ਵੀਡੀਓ ਜ਼ਰੂਰ ਲੈ ਕੇ ਆ ਸਕੀਏ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਜੀ ਜਾਂ ਫਿਰ ਮੇਰੀ ਈਮੇਲ ਆਈਡੀ healthadvicewithharjotkaur@gmail.com ਤੇ ਵੀ ਤੁਸੀਂ ਈਮੇਲ ਕਰ ਸਕਦੇ ਹੋ ਸੋ पेज अगर हाले तक फॉलो नहीं किया फटाफट फॉलो कर तो लो और जेकर मेरे यूट्यूब चैनल हेल्थ एडवाइस विद हरजोत कौर में सबसक्राइब नहीं किया तो फटाफट सबसक्राइब कर लो मिलेंगे जल्दी ही सेहत न जुड़ी होर खास जानकारी फिलहाल भी दिव इजाजत सत श्रीकाल